ਭੂਆ ਜੀ, ਆ ਪਾਣੀ ਪੀ ਲਓ।
ਹਾਂ ਪੁੱਤ। ਲਿਆ ਮੇਰਾ ਪੁੱਤ ਪਾਣੀ ਲੈ ਆ, ਬਹਿ ਜਾ ਇੱਥੇ।
ਬੈਠੇ ਬੈਠੇ ਬਸ।
ਹਾਏ, ਮੈਨੂੰ ਤਾਂ ਪਾਣੀ ਵੀ ਨਹੀਂ ਲੰਘਣ ਡਿਆ।
ਫੁੱਫੜ ਜੀ ਨਹੀਂ ਆਏ?
ਫੁੱਫੜ ਜੀ ਉਹ ਸਨੀ ਵੱਲ ਵਾ।
ਅੱਛਾ ਅੱਛਾ, ਉੱਧਰ ਬੈਠੇ ਆ।
ਪਹਿਲਾਂ ਉਧਰ ਚਲ ਗਏ ਸੀ ਨਾ, ਤੇਰਾ ਫੁੱਫੜ ਆਂਦਾ ਪਹਿਲਾਂ ਉਧਰ ਜਾਣਾ ਵਾ, ਤੇ ਮੈਂ ਰੱਖੜੀ ਬੰਨ ਆਈ ਆ ਸਨੀ ਨੂੰ, ਪੰਥ ਨੂੰ ਬੰਨ ਆਈ ਆ।
ਚੱਲ ਚੰਗਾ ਕੀਤਾ ਉੱਧਰੋਂ ਹੋਏ ਜੇ। ਚੱਲ ਵਧੀਆ ਕੀਤਾ ਤੇ ਚੱਲ ਵਧੀਆ ਕੀਤਾ।
ਆਹੋ, ਤੇ ਫਿਰ ਮੈਂ ਸੋਚਿਆ ਵੀ ਮੈਂ ਚਾਹ ਜਾ ਕੇ ਤੇ ਇਧਰੋਂ ਪੀਣੀ ਆ ਹੁਣ, ਤੇ ਇੱਧਰ ਵੇਖਿਆ ਤੇ ਭਰਜਾਈ ਹੈ ਨਹੀਂ।
ਤੇ ਤੁਸੀਂ ਚਾਹ ਪੀ ਆਉਂਦੇ ਉੱਧਰੋਂ, ਤੁਹਾਨੂੰ ਦੱਸਿਆ ਨਹੀਂ ਮੰਮੀ ਨੇ ਵੀ ਮੈਂ ਆਉਣਾ ਨੇ ਇੱਥੇ ਚੱਲੀ ਆ ਮੈਂ ਕਿਤੇ?
ਵੇ ਮੈਨੂੰ ਕੀ ਪਤਾ ਸੀਗਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਸੈਰਸ ਘਰੇ ਹੀ ਆ ਤੇ ਸੈਰਸ ਨੇ ਆਪੇ ਬਣਾ ਦੇਣੀ, ਮੈਂ ਪੀ ਲੂੰਗੀ।
ਚਲੋ ਉਹ ਤੇ ਕੋਈ ਨਹੀਂ, ਚਾਹ ਤੇ ਮੈਂ ਬਣਾ ਦਿੰਦਾ ਵਾਂ।
ਮੈਂ ਤਾਂ ਤਾਂ ਆ ਗਈ। ਮੇਰੇ ਜੀ ਨੂੰ ਕੁਛ ਹੋਣ ਡਿਆ ਸੀ ਪੁੱਤ ਉੱਥੇ, ਉੱਥੇ ਤੇ ਮੇਰਾ ਬਹਿਣ ਨੂੰ ਜੀ ਨਹੀਂ ਕਰਨ ਡਿਆ। ਪਤਾ ਨਹੀਂ ਭੂਆ ਕਿੱਦਾਂ ਆਣ ਕੇ ਉੱਥੇ ਰਹਿੰਦੀ ਆ, ਮੈਨੂੰ ਤੇ ਇਹ ਨੀ ਸਮਝ ਆਉਂਦੀ।
ਅੱਛਾ। ਉਹ ਭੂਆ ਜੀ ਜਿੰਨਾ ਰਹਿਣਾ ਉਹ ਰਹੀ ਜਾਂਦੇ ਆ, ਉੱਥੇ ਕਿਹੜਾ ਵੀ ਕੁਛ ਹੋਣ ਡਿਆ ਵਾ। ਐਡੀ ਵੀ ਗਰਮੀ ਨਹੀਂ ਗੀ ਜਿੰਨੀ ਮਨਾਉਣ ਡੇ ਤੁਸੀਂ।
ਹਾਏ, ਮੈਨੂੰ ਬੜੀ ਗਰਮੀ ਲੱਗਦੀ ਆ, ਮੈਂ ਤੇ ਏਸੀ ਤੋਂ ਬਿਨਾਂ ਇੱਕ ਮਿੰਟ ਨੀ ਰਹਿ ਸਕਦੀ ਹੁਣ।
ਤੁਸੀਂ ਜ਼ਿਆਦਾ ਸੋਹਲ ਹੋ ਗਏ ਜੇ ਭੂਆ ਜੀ, ਇੰਨਾ ਏਸੀ 'ਚ ਰਹਿਣਾ ਘੱਟ ਕਰੋ ਮਾਸਾ। ਮੁੜ ਕੇ ਕੱਲ੍ਹ ਨੂੰ ਜਦੋਂ ਬਜ਼ੁਰਗ ਹੋਣਾ ਤਾਂ ਤੁਹਾਨੂੰ ਤੰਗੀ ਆਉਣੀ ਆ।
ਹਾਏ ਹਾਏ, ਵੀ ਕਿੱਦਾਂ ਦੀਆਂ ਗੱਲਾਂ ਕਰਨਾ ਵਾ ਤੂੰ, ਹੈਂ? ਦੱਸ। ਅੱਛਾ ਇਹ ਦੱਸ ਵੀ ਰੱਖੜੀ ਬੰਨ੍ਹਦਾ ਕਿ ਜਾਂ ਤੇਰੇ ਡੈਡੀ ਨੂੰ ਡੀਕ ਲਈਏ?
ਉਹ ਨਹੀਂ, ਮੈਂ ਤੇ ਡੈਡੀ ਇਕੱਠੇ ਬਣਾਵਾਂਗੇ ਇੱਕ।
ਅੱਛਾ, ਡੈਡੀ ਨੂੰ ਡੀਕ ਕੇ ਬਣਾਉਣੀ ਆ।
ਤੇ ਹੋਰ ਆਉਣਾ ਮੇਰੇ ਹਿਸਾਬ ਨਾਲ, ਆਉਣਾ ਆਉਣਾ ਅਜੇ ਨਹੀਂ ਮੇਰੇ ਹਿਸਾਬ ਨਾਲ ਜਿੱਥੇ ਤੱਕ ਮੈਨੂੰ ਲੱਗਦਾ ਵਾ।
ਚੱਲ ਠੀਕ ਆ, ਡੀਕ ਲੈਨੇ ਆ। ਹਾਏ ਹਾਏ ਵੇ ਏਦਾਂ ਨਾ ਕਹਿ, ਮੈਂ ਤਾਂ ਬੜੀ ਆਸ ਨਾਲ ਆਈ ਆ। ਏਦਾਂ ਕਰ, ਜਾਂ ਫੋਨ ਕਰ ਆਪਣੀ ਮੰਮੀ ਨੂੰ ਤੇ ਉਹਨੂੰ ਕਹਿ ਵੀ ਜਦੋਂ ਭੂਆ ਨੇ ਤੈਨੂੰ ਫੋਨ ਕੀਤਾ ਤੇ ਕਿਉਂ ਨੀ ਦੱਸਿਆ ਤੂੰ ਮੈਨੂੰ, ਠੀਕ ਵਾ ਨਾ?
ਫੋਨ ਤੇ ਘਰੇ ਛੱਡ ਗਏ ਉਹ।
ਉਹ ਡੈਡੀ ਤੇਰੇ ਕੋਲ ਹੈਗਾ ਵਾ, ਕਰ ਫੋਨ।
ਉੱਦਾਂ ਕਹਿੰਦੇ ਸੀ ਉਹਦਾ ਆਣਾ ਸ਼ਾਮਾਂ ਨੂੰ, ਕੀ ਪਤਾ ਆਈਏ ਜਾਂ ਨਾ ਆਈਏ। ਕੋਈ ਨਹੀਂ, ਮੈਂ ਕਰ ਲੂੰਗਾ ਫੋਨ।
ਫੋਨ ਕਰਕੇ ਤੇ ਪੁੱਛ ਲੈ ਮੇਰਾ ਪੁੱਤ।
ਆਹ ਕੋਈ ਨਹੀਂ, ਕਰ ਲੂੰਗਾ ਮੈਂ ਫੋਨ ਤੁਸੀਂ।
ਹਾਂ, ਫਿਰ ਵੇਖੀਏ ਕੁਛ ਖਾਣਾ ਪੀਣਾ ਵੀ ਆ ਰਾਤ ਨੂੰ। ਫੁੱਫੜ ਤੇਰਾ ਤਾਂ ਪੱਕਾ ਉਧਰ ਸਨੀ ਹੋਣਾ ਵਾਲੀ ਆ।
ਆਹੋ ਤੇ ਮੇਰੀ ਗੱਲ ਸੁਣੋ ਹਾਂ, ਮੈਂ ਰੋਟੀ ਸਵੇਰ ਦੀ ਖਾਧੀ, ਮੈਨੂੰ ਰੋਟੀਆਂ ਲਾ ਦੋ ਦਸ ਚਾਰ ਪੰਜ।
ਆ ਲਾ ਦਿੰਨੀ ਰੋਟੀਆਂ ਤੈਨੂੰ, ਜਾ ਫੋਨ ਤੇ ਕਰ ਲੈ ਪਹਿਲਾਂ।
ਨਾਲ ਸਬਜ਼ੀ ਉਹ ਹੈਗੀ ਅਰਬੀ ਵੀ ਉੱਥੇ ਹੈਗੀ ਹੈ, ਤੇ ਗਰਮ ਗਰਮ ਕਰਕੇ ਦੇ ਦਿਓ ਨਾਲ ਹੀ ਉਹ।
ਉਹ ਲਾ ਦਿੰਨੀ ਆ।
ਆਹੋ।
ਹਾਂ।
ਤੇ ਰੋਟੀ ਦੇ ਦਿਓ ਮੈਨੂੰ ਉੱਠ ਕੇ, ਨਾਲ ਚਾਹ ਬਣਾ ਦਿਓ।
ਚੰਗਾ, ਜਾ ਫੋਨ ਤੇ ਕਰ ਆਪਣੀ ਮਾਂ ਨੂੰ ਜਾ ਕੇ ਪਹਿਲਾਂ।
ਚਾਹ ਵੀ ਬਣਾਇਓ। ਕੋਈ ਨਹੀਂ, ਫੋਨ ਮੈਂ ਕਰ ਲੈਣਾ ਵਾ। ਤੇ ਤੁਸੀਂ ਇੰਨਾ ਕੰਮ ਕਰਦੇ ਤੇ ਮੈਂ ਮਾੜਾ ਬੰਬੀ ਕੋਲੋਂ ਫੇਰਾ ਮਾਰ ਕੇ ਤੇ ਆ ਕੇ ਰੋਟੀ ਖਾਣਾ ਫਿਰ।
ਆਹੋ। ਹਾਏ ਹਾਏ, ਹੱਦ ਹੀ ਹੋ ਗਈ ਅੰਤਰੀ। ਮੈਂ ਤਾਂ ਬੜੇ ਚਾਅ ਨਾਲ ਭੱਜੀ ਆਈ ਸੀਗੀ ਵੀ ਜਾ ਕੇ ਟੌਰ ਨਾਲ ਬਹਿ ਕੇ ਪਹਿਲਾਂ ਪਕੌੜੇ ਖਾਊਂਗੀ, ਫੇਰ ਰੋਟੀ ਖਾਊਂਗੀ, ਹੈਂ। ਤੇ ਭਾਬੀ ਨੇ ਕੀ ਕੀਤਾ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਜਾਣ ਬੁੱਝ ਕੇ ਤੇ ਨਹੀਂ ਚਲ ਗਈ ਕਿਤੇ, ਵੀ ਇਹਨੇ ਆਉਣਾ ਵਾ ਤੇ ਮੈਨੂੰ ਸਾਰਾ ਦਿਨ ਕੰਮ ਕਰਨਾ ਪੈਣਾ ਤੇ ਗਰਮੀ ਬੜੀ ਆ। ਪਤਾ ਨਹੀਂ ਹੁਣ ਰੱਬ ਹੀ ਜਾਣੇ। ਉਦਾਂ ਤੇ ਕਹਿੰਦੀ ਮੇਰਾ ਪਿਆਰ ਹੀ ਬੜਾ ਵਾ ਤੁਹਾਡੇ ਨਾਲ। ਹੁਣ ਮੁੰਡਾ ਕਹਿਣ ਡਿਆ ਭੂਆ ਰੋਟੀਆਂ ਲਾ ਦੇ। ਹਾਏ ਹਾਏ ਔਂਤਰਾ, ਮੈਂ ਤਾਂ ਮਰ ਜੂੰਗੀ ਗਰਮੀ ਦੇ ਵਿੱਚ। ਰਸੋਈ 'ਚ ਖਲੋਤਾ ਜਾਂਦਾ ਵਾ ਕਿਤੇ? ਹੁਣ ਉੱਥੇ ਖਲੋ ਕੇ ਰੋਟੀਆਂ ਲਾਉਂਗੀ ਤੇ ਪਸੀਨੇ ਨਾਲ ਭਰ ਜਾਣਾ ਵਾ। ਚੱਲ ਕੀ ਪਤਾ ਸਨੀ ਹੁਣਾਂ ਵੱਲੋਂ ਖਾ ਹੀ ਲਵੇ ਵੀ। ਵੇਹਨੀ ਆ ਭਲਾ ਜਾ ਕੇ ਬਾਹਰ ਕਿੱਥੇ ਜਾਂਦਾ ਵਾ।
ਉਹ ਫੇਰਾ ਮਾਰ ਆਇਆ ਵਾਂ। ਏਦਾਂ ਕਰਦਾ, ਭੂਆ ਕਹਿਣੀ ਫੋਨ ਕਰੀ, ਫੋਨ ਕਰਕੇ ਪੁੱਛਦਾ ਮੰਮੀ ਨੂੰ ਕਿ ਕਦੋਂ ਕੁ ਆਉਣਾ ਵਾ। ਹੈਲੋ, ਹਾਂ ਕਿੱਥੇ ਜੇ? ਅੱਛਾ, ਤੇ ਆਉਣਾ ਕਦੋਂ ਕੁ ਵਾ? ਤੇ ਮੇਰੀ ਗੱਲ ਸੁਣੋ, ਜੇ ਤੁਹਾਨੂੰ ਭੂਆ ਨੇ ਫੋਨ ਕੀਤਾ ਮੈਂ ਆਉਣਾ, ਤੇ ਤੁਸੀਂ ਕਿਹੜੀ ਗੱਲੋਂ ਘਰੋਂ ਚਲ ਗਏ ਸੀਗੇ? ਨਾਲੇ ਤੁਸੀਂ ਮੈਨੂੰ ਝੂਠ ਮਾਰ ਗਏ ਜੇ। ਝੂਠ ਨਹੀਂ ਮਾਰਿਆ ਇੱਥੇ।
ਆਏ ਹੈ ਪੁੱਤ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਦੱਸ? ਝੂਠ? ਮੈਂ ਝੂਠ ਕਾਹਦੇ ਵਾਸਤੇ ਬੋਲਣਾ ਦੱਸ? ਮੈਨੂੰ ਕੀ ਲੋੜ ਆ ਝੂਠ ਬੋਲਣ ਦੀ? ਮੈਨੂੰ ਨਹੀਂ ਦੱਸਿਆ ਤੇਰੀ ਭੂਆ ਨੇ, ਉਦਾਂ ਹੀ ਕਹਿੰਦੀ ਸੀ ਆਉਣਾ ਵਾ, ਇਹ ਥੋੜੀ ਦੱਸਿਆ ਕਿ ਮੈਂ ਅੱਜ ਹੀ ਆਉਣਾ ਵਾ। ਲੈ ਦੱਸ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਵਾ। ਜੇ ਮੈਨੂੰ ਪਤਾ ਹੁੰਦਾ ਵੀ ਉਹਨੇ ਆਉਣਾ ਵਾ ਤੇ ਮੈਂ ਨਾ ਆਉਂਦੀ, ਤੇਰੇ ਮਾਮੇ ਨੂੰ ਕਹਿ ਦਿੰਦੀ, ਪਰ ਫਿਰ ਵੀ ਉਹਦਾ ਕੰਮ ਬੜਾ ਜ਼ਰੂਰੀ ਸੀਗਾ। ਨਹੀਂ ਨਹੀਂ, ਹੁਣ ਦੱਸ ਮੈਂ ਉਹਨੂੰ ਕੀ ਕਵਾਂ? ਰਾਤ ਮੈਨੂੰ ਲੱਗ ਜਾਣੀ ਆ, ਰਾਤ ਨਹੀਂ ਆਇਆ ਜਾਣਾ। ਆਹੋ, ਨਹੀਂ ਕੰਮ ਬੜਾ ਜ਼ਰੂਰੀ ਆ, ਕੀ ਦੱਸਾਂ ਤੈਨੂੰ ਮੈਂ ਹੁਣ ਆਣ ਕੇ ਦੱਸੋ ਸਾਰੀ ਗੱਲ। ਆਹੋ ਨਾ ਪੁੱਤ, ਗੱਲ ਸੁਣ ਮੇਰੀ, ਜੇ ਮੈਂ ਆ ਗਈ ਆ ਤੇ ਰਸੋਈ ਤਾਂ ਇੱਥੇ ਹੀ ਆ, ਸਾਰਾ ਸਮਾਨ ਵਿੱਚ ਹੀ ਪਿਆ ਵਾ, ਤਾਂ ਆਪਣੀ ਭੂਆ ਨੂੰ ਕਹਿ ਨਾਲੇ ਪਕਾ ਨਾਲੇ ਖਾ ਨਾਲੇ ਤੈਨੂੰ ਖਵਾਏ। ਆਹੋ ਫਿਰ ਕੀ, ਮੈਂ ਕਿਹੜਾ ਕੁਛ ਨਾਲ ਲੈ ਆਈ ਆ? ਆਹੋ ਤੇ ਜੇ ਕਿਸੇ ਚੀਜ਼ ਦਾ ਨਾ ਪਤਾ ਲੱਗੂਗਾ ਤੇ ਮੇਰੇ ਕੋਲ ਫੋਨ ਕਰਕੇ ਪੁੱਛ ਲਈ ਤੂੰ, ਮੈਂ ਦੱਸ ਦੂੰਗੀ, ਇਹ ਕਿਹੜੀ ਵੱਡੀ ਗੱਲ ਵਾ। ਆਹੋ ਚੱਲ ਦੋਵੇਂ ਐ ਗੱਲਾਂ ਬਾਤਾਂ ਕਰੋ ਸਗੋਂ ਭੂਆ ਭਤੀਜਾ ਰਲ ਕੇ। ਆਹੋ ਨਹੀਂ ਨਹੀਂ, ਗੁੱਸਾ ਨਾ ਕਰ ਮੇਰਾ ਪੁੱਤ, ਸੱਚੀ ਗੱਲ ਆ, ਮੈਨੂੰ ਨਹੀਂ ਪਤਾ। ਆਹੋ ਜੇ ਮੈਨੂੰ ਪਤਾ ਹੁੰਦਾ ਤੇ ਮੈਂ ਕਿੱਥੋਂ ਆਉਣਾ ਸੀਗਾ? ਨਾ ਨਾ, ਆਪਣੇ ਪਿਓ ਨੂੰ ਨਾ ਕਿਤੇ ਆਉਣਾ ਏਦਾਂ ਕਹਿ ਦੀ, ਉਹਨੇ ਫਿਰ ਮੇਰੇ ਗਲ ਪਿਆ ਨੀ ਲੱਥਣਾ। ਆਹੋ ਨਹੀਂ ਨਹੀਂ ਪੁੱਤ, ਕੰਮ ਬੜਾ ਜ਼ਰੂਰੀ ਆ, ਕਿੱਦਾਂ ਆ ਜਾ ਹੁਣ ਮੈਂ, ਵਿਚਾਰਾ ਬਾਰ-ਬਾਰ ਕਹੀ ਜਾਂਦਾ ਵਾ, ਹੁਣ ਮੈਨੂੰ ਰਹਿਣਾ ਹੀ ਪੈਣਾ ਵਾ। ਆ ਕੋਈ ਨਹੀਂ, ਆ ਜਾਊਂਗੀ ਸਵੇਰੇ ਸੁੱਖਤੇ ਮੈਂ। ਆਹੋ ਰਾਤ ਲੱਗ ਜਾਣੀ ਆ। ਠੀਕ ਵਾ, ਕੋਈ ਗੱਲ ਨਹੀਂ ਆ। ਚੱਲ ਅੱਛਾ, ਚੱਲ ਫੇਰ ਲੋੜ ਪਊ ਕਰ ਲਈ ਫੋਨ ਤੂੰ, ਕੋਈ ਗੱਲ ਨਹੀਂ ਆ। ਚੰਗਾ ਚੰਗਾ ਚੰਗਾ, ਓਕੇ ਬਾਏ। ਹੂੰ ਆਈ ਵੱਡੀ, ਚੱਲ ਹਾਂ ਪਕਾ ਗਰਮੀ 'ਚ ਰੋਟੀਆਂ ਨਾਲੇ ਖਾ, ਬਹੁਤੀ ਸਿਰ ਤੇ ਚੜ ਗਈ ਸੀਗੀ, ਏਦਾਂ ਲੱਥਣੀ ਆ ਹੁਣੇ ਭੂਏ ਚੜੀ ਬਹੁਤੀ। ਅਹੇ ਆ ਜਾ ਮੰਮੀ ਆ ਜਾ ਹੁਣ ਤੂੰ। ਆਹ ਮੈਂ ਚੰਗੀ ਵਿਹਲੀ ਆ, ਮੈਂ ਹੁਣ ਆਰਾਮ ਨਾਲ ਇੱਥੇ ਰਾਤ ਰਹੂੰਗੀ, ਸਵੇਰੇ ਜਾਊਂਗੀ ਹੁਣ ਮੈਂ। ਆਹ।
ਆ ਯਾਰ ਚੰਗਾ ਕੰਮ ਵਾ। ਪਹਿਲਾਂ ਫੋਨ ਕਰਕੇ ਦੱਸਿਆ ਹੈਗਾ ਭੂਆ ਨੇ ਆਉਣਾ ਵਾ, ਤੇ ਮੰਮੀ ਫੇਰ ਵੀ ਚਲ ਗਏ ਆ। ਮੈਨੂੰ ਤਾਂ ਹੁਣ ਸ਼ਰਮ ਆਉਣ ਡਈ ਆ। ਭੂਆ ਰੱਖੜੀ ਲੈ ਕੇ ਆਏ ਆ ਤੇ ਹੁਣ ਕੀ ਕਰਾਂਗੇ? ਸਵੇਰੇ ਆਂਦੇ, ਸਵੇਰੇ ਦੁਪਹਿਰਾਂ ਨੂੰ ਆਉਣਾ ਵਾ। ਹੈਂ, ਉਦੋਂ ਤੱਕ ਭੂਆ ਰੋਟੀ ਪਾਣੀ ਖਵਾਲੂ ਸਾਨੂੰ। ਜਾ ਯਾਰ, ਕੋਈ ਹਾਲ ਨਹੀਂ ਮੰਮੀ ਦਾ ਵੀ। ਕਿੱਦਾਂ ਸਾਰੇ ਜਣੇ ਬੈਠੇ ਹੱਸਣ ਖੇਡਣ ਡਏ ਆ। ਹੈਂ, ਮੰਮੀ ਘਰ ਨਹੀਂ ਹੈਗੇ, ਜਾ ਕੇ ਘੜੀ ਬਹਿ ਕੇ ਹੱਸ ਖੇਡ ਕੇ ਆਉਣਾ ਉਹਨਾਂ ਨਾਲ।
ਸੈਰਸ,
ਉਹ ਇੱਥੇ ਖਲੋਤਾ, ਆ ਜਾ ਯਾਰ। ਆ ਗਿਆ, ਇੱਥੇ ਹੀ ਆ ਗਿਆ।
ਬਾਹਰ ਕੀ ਕਰਨ ਡਿਆ ਵਾ?
ਸਤਿ ਸ੍ਰੀ ਅਕਾਲ।
ਠੀਕ ਆ।
ਮੈਂ ਆਉਣ ਲੱਗਿਆ, ਘਰ ਹੀ ਆਉਣ ਲੱਗਿਆ। ਕਿੱਦਾਂ ਪੰਤ? ਸਤਿ ਸ਼੍ਰੀ ਉਫੜ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕੀ ਹਾਲ ਆ ਪੁੱਤ?
ਸਤਿ ਸ਼੍ਰੀ ਭੂਆ ਜੀ, ਠੀਕ ਠਾਕ ਜੇ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਿੱਧਰੋਂ ਆਇਆ ਮੇਰਾ ਪੁੱਤ? ਹੈ ਹੀ ਨਹੀਂ ਘਰ ਕਹਿੰਦੇ।
ਬਹਿ ਜਾ। ਮੈਂ ਮਾੜਾ ਜਿਹਾ ਕੰਮ ਚੱਲ ਗਿਆ ਸੀ ਕਿਤੇ।
ਅੱਛਾ ਅੱਛਾ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਮੰਮੀ
ਤੇ ਮੰਮੀ ਹੁਣੀ ਤੇ ਸਵੇਰ ਦੇ ਉਹ ਗਏ ਆ, ਮਾਮਾ ਜੀ ਹੁਣਾਂ ਵੱਲ ਗਏ ਆ।
ਠੀਕ ਹੈ। ਤੇ ਅੱਜ ਆਉਣ ਦਾ ਇਰਾਦਾ ਨਹੀਂ ਉਹਨਾਂ ਦਾ, ਆਉਣਾ ਨਹੀਂ?
ਨਹੀਂ, ਅੱਜ ਕਹਿੰਦੇ ਉੱਥੇ ਰਹਿ ਪੈਣਾ ਵਾ।
ਫੋਨ ਫਾਨ ਆਇਆ ਕਿ ਜਾਂ ਕਹਿ ਕੇ ਗਏ?
ਮੈਂ ਫੋਨ ਕੀਤਾ ਸੀਗਾ, ਮੈਨੂੰ ਤਾਂ ਕਹਿ ਗਏ ਵੀ ਸ਼ਾਮਾਂ ਤੱਕ ਆ ਜਾਣਾ ਵਾ, ਤੇ ਕਹਿੰਦੇ ਹੁਣ ਆਉਣ ਨਹੀਂ ਦੇਣ ਡੇ।
ਅੱਛਾ ਅੱਛਾ, ਠੀਕ ਆ। ਤੇ ਹੁਣ ਠੀਕ ਆ, ਠੀਕ ਆ। ਇਹਦਾ
ਮੈਂ
ਨਾਲੇ ਦਿਨ ਦਿਹਾੜ ਵਾ ਰੱਖੜੀ ਦਾ।
ਇਹਦਾ ਮਤਲਬ ਉੱਥੇ ਰੁਕਣਾ।
ਆਹੋ ਚਲੋ,
ਤੂੰ ਵੀ ਜਾ ਆਉਣਾ ਸੀ ਨਾਨਕਿਆਂ ਨੂੰ।
ਆਹੋ, ਇਹ ਤੇ ਗੱਲ ਹੈਗੀ।
ਉਹ ਮੇਰਾ ਜੀਜੂ ਘੱਟ ਹੀ ਕਰਦਾ ਜਾਣ ਨੂੰ ਘਰੋਂ
ਹਾਂ।
ਇਹ ਜਾਂਦਾ ਨਾ ਐਲੇ ਨੇ ਮੁੜ ਕੇ ਵੀ ਲੈ- ਵਾਪਸ ਵੀ ਆ ਜਾਣਾ ਇਹਨਾਂ ਨੇ।
ਫੇਰ। ਹਾਂ,
ਆ ਵਾਪਸ ਆ ਜਾਣਾ, ਇਹ ਗੱਲ ਹੈਗੀ।
ਉਹ ਤੇ ਗੱਲ ਵਾ ਕਿ।
ਤੇ ਤਾਂ ਮੰਮੀ ਫਿਰ ਨਾਲ ਪਾਪਾ ਨੂੰ ਲੈ ਗਏ ਆ।
ਹੂੰ।
ਕੁਛ ਖਾਧਾ ਪੀਤਾ ਕਿ ਨਹੀਂ ਪੁੱਤ?
ਨਾ, ਰੋਟੀ ਪਾਣੀ ਮੈਂ ਖਾ ਲਿਆ ਵਾ, ਖਵਾਲਦਾ ਭੂਆ ਜੀ ਨੂੰ ਰੋਟੀ ਪਾਣੀ।
ਉਹ ਖਾਦਾ ਵਾ ਕਿ ਨਹੀਂ?
ਆਹੋ, ਨਹੀਂ ਤੇ ਪੱਕਾ ਹੀ ਉਹ ਦਲਜੀਤ ਨੇ
ਨਹੀਂ, ਖਾ ਲਿਆ ਵਾ।
ਤੇ ਗੱਲ
ਬਣਾਈ ਰੋਟੀ
ਮੇਰੀ
ਨਾ ਨਾ,
ਪਾਣੀ।
ਗੱਲ ਸੁਣ,
ਸੁਣ ਹੁਣ ਮੇਰੀ।
ਉਹ ਕੋਈ ਨਹੀਂ, ਰਾਤ ਮੈਂ ਇੱਥੇ ਆ ਜਾਊਂਗਾ।
ਮੇਰੀ ਗੱਲ ਸੁਣ, ਮੈਂ ਕਹਿਣ ਡਿਆ
ਆਹੋ, ਰਾਤ ਦੀ ਇੱਧਰ ਖਾਣੀ ਓ, ਠੀਕ ਆ।
ਕੋਈ ਨਹੀਂ ਕੋਈ ਨਹੀਂ, ਰਾਤ ਤੁਹਾਡੇ ਵੱਲ।
ਉਹ ਜੀਵਨ ਵੀ ਉਧਰ ਗਈ ਸੀ।
ਭੂਆ ਤੇ ਸੁੱਤੀ ਐ ਏਸੀ 'ਚ।
ਹੈਂ,
ਆਹੋ, ਕਹਿੰਦੀ ਮੈਨੂੰ ਬਹੁਤ ਗਰਮੀ ਲੱਗਦੀ ਤੇ ਮੈਂ ਕਿਹਾ ਚੱਲ ਸੌਂ ਜਾਓ।
ਇੱਥੇ ਤੇ ਖਲੋਤੀ ਨਹੀਂ ਭਰਾਵਾ, ਦੋ ਮਿੰਟ ਬੈਠੀ ਬਸ
ਇੱਥੇ ਤੇ ਖਲੋਤੀ ਨਹੀਂ ਭਰਾਲ ਤੇ।
ਚੱਲ ਕੋਈ ਨਾ, ਭੂਆ ਨੂੰ ਤੂੰ ਰਹਿਣ ਦੇ ਤੇ ਭੂਆ ਨੂੰ ਵੀ ਕਹੀਂ।
ਰੱਖੜੀ ਬੱਧੀ।
ਆਹੋ, ਮੈਂ ਕਹਿਣਾ ਵਾ।
ਆਹ।
ਉਹ ਸ਼ਾਮਾਂ ਨੂੰ ਨਾ ਰੋਟੀ ਪਾਣੀ ਇੱਥੇ ਖਾ ਲਈ, ਠੀਕ ਆ?
ਨਾ ਨਾ, ਇੱਥੇ ਖਾਣਾ, ਹੋਰ ਕਿੱਥੇ ਜਾਣਾ ਮੈਂ?
ਆਹੋ, ਐਵੇਂ ਨਾ ਤੁਰਿਆ ਫਿਰੀ ਉਧਰ ਹੋਰ ਕਿਤੇ।
ਇਹ ਵੀ ਆਪਣੇ ਘਰ ਵਾ।
ਆਹੋ,
ਹਾਂ,
ਚਲੋ ਉਹਨੂੰ ਵੀ ਕਹਿ ਦੀ ਭੂਆ ਆਪਣੀ ਨੂੰ ਵੀ ਰੋਟੀ ਬਣੀ ਆ ਤੂੰ ਇੱਥੋਂ ਹੀ ਖਾ ਲਾ ਹੁਣ ਤੂੰ ਵੀ।
ਕੋਈ ਨਹੀਂ ਕੋਈ ਨਹੀਂ, ਮੈਂ ਤਾਂ ਕਹਿ ਦਿੰਦਾ। ਭੂਆ ਨੇ ਨੀ ਇੱਧਰ ਆਉਣਾ।
ਹੁਣ ਮਰਜ਼ੀ ਉਹਦੀ।
ਉਸ ਤਰ੍ਹਾਂ ਭੂਆ ਜੀ ਗੱਲ ਇੱਕ ਹੋਰ ਵਾ, ਇਹ ਸਾਰੇ ਜਣੇ ਇਕੱਠੇ ਰਹਿੰਦੇ ਸੀ ਤੇ ਇੰਨਾ ਜਬਨ
ਆਹੋ।
ਬੜੇ ਪਿਆਰ, ਬੜਾ ਪਿਆਰ ਸੀਗਾ ਨਾਲੇ।
ਦੀ ਲੋੜ ਨਹੀਂ ਸੀ ਪੈਂਦੀ। ਹੁਣ ਜੇ ਇੱਥੋਂ ਉੱਠ ਕੇ ਚੱਲ ਜਾਈਏ ਤੇ ਵੱਡਾ ਨਾਰਾਜ਼, ਤੇ ਜੇ ਉਧਰੋਂ ਹੋ ਕੇ ਚੱਲ ਜਾਈਏ ਤੇ ਸੰਨੀ ਨਾਰਾਜ਼।
ਹੂੰ, ਨਹੀਂ ਹੁੰਦਾ ਹੀ ਆ ਫਿਰ, ਹੁੰਦਾ ਦੁੱਖ ਤੇ ਲੱਗਦਾ ਹੀ ਆ ਨਾ।
ਹੈਂ, ਉਹ ਤੇ ਗੱਲ ਵਾ।
ਸਾਡੇ ਵਾਸਤੇ ਤਾਂ ਭਰਾਵਾ ਦੋਵੇਂ ਇੱਕੋ ਜਿਹੇ ਆ।
ਨਹੀਂ, ਮੈਂ ਅੱਗੇ ਹੁੰਦਾ ਹੁੰਦਾ ਨਾ, ਮੈਂ ਕਿਹਾ ਵੀ ਸਾਡੇ ਵਾਸਤੇ ਤੁਸੀਂ ਦੋਵੇਂ ਇੱਕੋ ਜਿਹੇ ਜੇ, ਠੀਕ ਨਹੀਂ? ਤੇ ਪਰ ਇਹ ਇਹਨਾਂ ਦੀ ਆਪੋ ਆਪਣੀ ਸਮਝ ਹੀ ਆ ਨਾ।
ਉਹਦੀ ਗੱਲ ਆ।
ਮੰਮੀ ਇਹਦਾ ਸੁਭਾਅ ਥੋੜਾ ਜਿਹਾ ਕਾਲਾ ਵਾ ਨਾ, ਗੱਲ ਤੇ ਆ ਵਿੱਚ।
ਉਹਦੇ ਇਹਦੇ ਮੂੰਹ ਨੂੰ ਤੇ ਗੁਰਜਿੰਦਰ ਦੇ ਮੂੰਹ ਨੂੰ ਆਉਣਾ ਪੈਂਦਾ ਵਾ, ਭਾਵੇਂ ਸੈਰਸ ਗੁੱਸਾ ਹੀ ਕਰੇ।
ਆਹੋ, ਇਹ ਤੇ ਗੱਲ ਤੁਹਾਡੀ ਸਹੀ ਜੀ।
ਹਾਂ,
ਨਹੀਂ ਭੂਆ ਜੀ, ਮੈਨੂੰ ਪਤਾ ਸਾਰੀ ਗੱਲ ਦਾ। ਮੰਮੀ ਦਾ ਸੁਭਾਅ ਹੁਣ ਉਦਾਂ ਦਾ, ਕੀ ਕਰ ਸਕਦੇ ਹੁਣ ਅਸੀਂ।
ਪਤਾ ਨਹੀਂ ਕਿੱਦਾਂ ਦਾ ਸੁਭਾਅ ਉਹਦਾ। ਨਹੀਂ ਸਾਰੇ ਮਿਲ ਕੇ ਰਹਿਣ, ਕਿੱਦਾਂ ਖੁਸ਼ ਵਾ ਰਹਿੰਦੇ ਸਾਰੇ ਜਾਣੇ, ਪਤਾ ਨਹੀਂ ਕੀ ਸੁਭਾਅ ਹੋ
ਆਹੋ ਚਲੋ।
ਵੇ ਭੂਆ, ਗੱਲ ਜਿਸ ਤਰ੍ਹਾਂ ਮਰਜੀ ਨਾ ਵੀ ਗਰ
ਗਿਆ ਵਾ। ਅੱਜ ਕੱਲ੍ਹ ਤੇ ਅੱਗੇ ਉਦਾਂ ਹੀ ਇਕੱਲੇ ਇਕੱਲੇ ਰਹਿ ਹੋ ਗਏ ਆ ਸਾਰੇ।
ਨਾਲੇ ਗੁਰਜਿੰਦਰ ਅੱਗੇ ਕੰਮ ਤੇ ਚੱਲ ਜਾਂਦਾ ਸੀ ਤੇ ਮਗਰ ਦਾ ਫਿਕਰ ਨਹੀਂ ਹੁੰਦਾ, ਠੀਕ ਨਹੀਂ?
ਹਾਂ,
ਹੁਣ ਆਣ ਕੇ ਕਦੀ ਇਹ ਦੋਵੇਂ ਪਿਓ ਪੁੱਤ ਕਦੀ ਉੱਥੇ ਪੱਠੇ ਵੱਢ ਤੇ ਕਦੇ ਉੱਥੋਂ ਵੱਢ, ਠੀਕ ਨਹੀਂ?
ਚਿੰਤਾ ਨਹੀਂ।
ਨਾ, ਉਹ ਸਾਰਾ ਪੈਲੀ ਬੰਨਾ ਕੰਮ ਹੁਣ ਮੈਨੂੰ ਇਕੱਲੇ ਨੂੰ ਕਰਨਾ ਪੈਂਦਾ ਵਾ।
ਉਹ ਤੇ ਗੱਲ ਵਾ।
ਅੱਗੇ ਨਾਲ ਚਾਚਾ ਹੁੰਦਾ ਸੀ ਤੇ ਸੌ ਕੰਮ ਮੇਰਾ ਹੋ ਜਾਂਦਾ ਸੀ ਹੁੰਦੇ ਨੂੰ।
ਉਹ ਵੀਰ ਜੀ, ਤੁਹਾਨੂੰ ਤੇ ਦੋਵਾਂ ਪਿਓ ਪੁੱਤਾਂ ਨੂੰ ਚੇਚਤਾ ਨਹੀਂ ਹੁੰਦਾ।
ਮੇਰੀ ਸੁਣ ਗੱਲ, ਪੜ੍ਹਾਈ ਨਾ ਭੰਨੀ ਆਪਣੀ ਕੰਮ ਦੇ ਚੱਕਰ 'ਚ।
ਨਹੀਂ ਹੁੰਦਾ, ਨਹੀਂ ਹੁੰਦਾ। ਨਹੀਂ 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 ਚਾਚਾ ਜੀ।
ਮੈਨੂੰ ਦੱਸ ਦਿਆ ਕਰ ਕੀ ਹੁੰਦਾ ਤੇ।
ਉਹ ਨਹੀਂ ਨਹੀਂ, ਕੋਈ ਗੱਲ ਨੀ, ਤੁਹਾਨੂੰ ਦੱਸਣਾ, ਹੋਰ ਕਿਹਨੂੰ ਦੱਸਣਾ ਵਾ।
ਆਹੋ, ਇਹ ਨਾ ਕਿ ਆਪਣੀ ਪੜ੍ਹਾਈ ਭੰਨਦੇ ਤੂੰ।
ਨਹੀਂ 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 ਨਹੀਂ, ਕੋਈ ਗੱਲ ਨਹੀਂ।
ਸੰਨੀ, ਜੇ ਇਹਦੀ ਮਾਂ ਦਾ ਦਿਮਾਗ ਖਰਾਬ ਹੋ ਗਿਆ ਨਾ ਨਾ ਤੇ ਤੂੰ ਇਸ ਤਰ੍ਹਾਂ ਕਰ, ਥੋੜੀ ਬਹੁਤੀ ਮਦਦ ਕਰ ਦਿਆ ਕਰ, ਜਿਸ ਤਰ੍ਹਾਂ ਕਿ ਪੜ੍ਹਨ ਗਿਆ ਤੇ ਮਗਰ ਪੱਠੇ ਪੱਠੇ ਪੁੱਠੇ ਵੱਢ ਦਿਆ ਕਰ
ਉਹ ਨਹੀਂ ਨਹੀਂ, ਮੈਨੂੰ ਕੋਈ ਗੱਲ ਨਹੀਂ ਗੀ
ਮੇਰੀ
ਮਗਰੋਂ।
ਭਾਈ, ਮੈਨੂੰ ਕੋਈ ਗੱਲ ਨਹੀਂ ਆ।
ਗੱਲ ਨਾਲੇ ਹੋਰ ਸੁਣ ਪੁੱਤ, ਵੇ ਜਿੱਦਾਂ ਮਰਜ਼ੀ ਤੇਰੀ ਮਾਂ ਕਰਦੀ ਹੈ, ਜੋ ਮਰਜ਼ੀ ਕਰਦੀ, ਤੂੰ ਚਾਚੇ ਦਾ ਸਾਥ ਨਾ ਛੱਡੀ।
ਹਾਂਜੀ ਹਾਂਜੀ। ਨਾ ਨਾ, ਪੁੱਛ ਲਓ ਭਾਵੇਂ, ਮੈਂ ਤੇ ਨਹੀਂ, ਇਹ ਤੇ ਗੱਲ ਹੈਗੀ ਆ।
ਹਾਂ, ਚਾਚਾ ਤੇਰਾ ਪਿਓਆਂ ਵਰਗਾ ਹੀ ਉਹ, ਤੇ ਇਹਦਾ ਸਾਥ ਨਾ ਛੱਡੀ, ਜਿੱਥੇ ਔਖੇ ਸੌਖੇ ਵੇਲੇ ਵੇਲੇ ਇਹਦਾ ਮਤਲਬ ਸਾਥ ਦਿਆ ਕਰੀ।
ਹਾਂਜੀ ਹਾਂਜੀ।
ਕਿਤੇ ਵੇਲੇ ਕੋਲੇ ਤੈਨੂੰ ਆਵਾਜ਼ ਮਾਰੇ ਤੇ ਨਾ ਨਹੀਂ ਕਰਨੀ।
ਮੈਂ ਤੇ ਵੇਖ ਲਓ ਵੀ ਉਸੇ ਵੇਲੇ ਭੱਜਾ ਆ ਜਾਂਦਾ ਜਦੋਂ ਕਿਤੇ ਮੌਕਾ ਮਿਲਦਾ ਵਾ।
ਇਹ ਵੀ ਤੇਰਾ ਬੜਾ ਹੀ ਬੜਾ ਹੀ ਮੋਹ ਕਰਦਾ ਈ ਓ।
ਹਾਂਜੀ ਹਾਂਜੀ, ਨਹੀਂ ਪਿਆਰ ਤੇ ਬੜਾ ਤੁਹਾਡਾ।
ਤੇਰੇ ਤੋਂ ਬਿਨਾਂ ਘੜੀ ਨਹੀਂ, ਹਾਂ ਤੇਰੇ ਤੋਂ ਬਿਨਾਂ ਘੜੀ ਨਹੀਂ ਉਹ ਰਹਿੰਦਾ। ਜਦੋਂ ਦੀ ਆਈ ਆ ਬਸ ਤੇਰੇ ਡਿਆ ਘੋੜੀਆਂ ਗਾਉਣ, ਸੈਰ ਸੈਦਾਂ ਸੈਰ ਸੋਦਾਂ ਸੈਰ ਸੈਦਾਂ ਸੈਰ ਸੋਦਾਂ।
ਉਹੀ ਤਾਂ ਗੱਲ ਆ।
ਵੇਖੋ ਭੂਆ ਜੀ, ਤੁਸੀਂ ਵੀ ਸਿਆਣੇ ਜੇ, ਭੱਜੀਆਂ ਬਾਹਾਂ ਗਲ ਨੂੰ ਹੀ ਆਉਂਦੀਆਂ ਵਾ।
ਹਾਂ, ਚੱਪਾ ਕਿ ਜਿੰਨਾ ਕੁ ਆਉਂਦਾ ਨਾਲ ਲਾਇਆ ਸੀ ਨੇ ਗਲ ਨਾਲ ਤੇ
ਸਹੀ ਗੱਲ ਆ।
ਉਹੋ ਤੇ ਗੱਲ ਵਾ।
ਪਾਲਿਆ, ਹੱਥਾਂ 'ਚ ਪਾਲਿਆ ਪੋਸਿਆ, ਵੱਡਾ ਕੀਤਾ ਤੇ ਭੁੱਲੇ ਕਿੱਦਾਂ ਇਹਨੂੰ। ਉਹ ਹੁਣ ਆਂਦੀ ਆ ਵੀ ਬਸ ਹੋ ਜਾਣ ਵੱਖ ਵੱਖ ਸਾਰੇ।
ਕੋਈ ਨਹੀਂ, ਮੰਮੀ ਨੂੰ ਵੀ ਕਿਤੇ ਨਾ ਕਿਤੇ ਅਕਲ ਆ ਹੀ ਜਾਣੀ ਆ ਆਪੇ।
ਆਊਗੀ ਅਕਲ, ਅਜੇ ਤੇ ਅਜੇ ਨਹੀਂ ਨਾ ਕੁਛ ਟਾਈਮ
ਆਹੋ।
ਪੁੱਤ ਅਕਲ ਕਾਹਦੀ ਆਉਣੀ ਹੈ ਜੋ ਸਮਾਂ ਲੰਘ ਗਿਆ ਤੇ, ਠੀਕ ਨੀ?
ਪਾ ਕੁਛ ਟਾਈਮ ਪਾ।
ਕੰਮ ਤੇ ਇਹ ਹੁੰਦਾ ਵਾ ਕਿ ਜੇ ਬੰਦਾ ਕਿਸੇ ਦੀ ਮਦਦ ਕਰਕੇ ਤੇ ਬੰਦਾ ਬਾਅਦ ਚ ਪਛਾਣ ਹੋਵੇ, ਫੇਰ ਹੁੰਦਾ ਵੀ ਵਾਕਿਆ ਠੀਕ ਬੰਦਾ ਟਿਕਾਣ ਟਿਕਾਣੀ ਬੈਠਾ ਤੇ ਕੋਈ ਗੱਲ ਹੀ ਨਹੀਂ
ਉਹੀ ਗੱਲ ਆ।
ਅਜੇ ਤੇ ਭਰਾ ਉਹਨੇ ਅੱਖਾਂ ਸਮਾਨ ਤੇ ਲਾਈਆਂ, ਅਜੇ ਤਾਂ ਕੁਛ ਦਿਸਦਾ ਨਹੀਂ, ਅਜੇ ਤਾਂ ਕੁਛ ਨਹੀਂ ਦਿਸਦਾ ਉਹਨੂੰ।
ਗੀ। ਉਹ ਤੇ ਗੱਲ ਵਾ ਨਾ। ਹਾਂ,
ਫੁੱਫੜ ਜੀ ਸਾਡੇ ਘਰ ਤੇ ਬੜਾ ਕਪੱਤ ਪੈਂਦਾ ਰਿਹਾ ਵਾ। ਮੰਮੀ ਤੇ ਫਾਹ ਲੈਣ ਤੱਕ ਗਈ ਉੱਥੇ। ਹੈਂ, ਤੇ ਮੈਂ ਦੱਸੋ ਫਿਰ ਕੀ ਕਰਦਾ?
ਬੱਲੇ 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 ਬੱਲੇ। ਮੇਰੀ ਗੱਲ ਸੁਣ ਲਾ, ਸੰਨੀ ਨੇ ਤਾਂ ਹੀ ਨਹੀਂ ਕਿਤੇ ਕਿਸੇ ਨੂੰ ਡਿੱਕਿਆ ਭੂਆ, ਉਹ ਆਪਣਾ ਸਮਾਨ ਚੁੱਕਿਆ ਤੇ ਇੱਥੇ ਆ ਗਿਆ ਉਸੇ ਵੇਲੇ।
ਜੇ ਨਾ ਨਾ ਆਉਂਦੇ
ਲੜਾਈ ਤੋਂ ਡਰਦਾ, ਕਲਾ ਤੋਂ ਡਰਦਾ।
ਲੜਾਈ ਕਲਾ ਤੋਂ ਕਲਾ ਤੋਂ ਡਰਦਾ।
ਜੇ ਨਾ ਆਉਂਦੇ ਸਾਡੇ ਘਰ ਨੁਕਸਾਨ ਹੋ ਜਾਣਾ ਇੱਕ ਅੱਧਾ।
ਨੁਕਸਾਨ ਜਿਹੜੇ ਹਿਸਾਬ ਨਾਲ ਤੂੰ ਕਹਿਣ ਡਿਆ, ਭਾਵੇਂ ਮੰਮੀ ਤੇਰੀ ਚੜ੍ਹਾਈ ਕਰ ਜਾਂਦੀ।
ਚੜਾਈ ਹੋਈ ਨਹੀਂ ਕਿ ਚੰਗੀ ਭਲੀ ਹੋਈ ਨਹੀਂ ਚੜਾਈ।
ਬੜੀ ਮਾੜੀ ਗੱਲ ਵਾ ਯਾਰ ਆ ਤੇ ਨਾ। ਵੇਖੋ ਭੂਆ ਜੀ ਕਿੱਡਾ ਕਹਿਰ ਹੋਣ ਡਿਆ ਹੈ।
ਵੇ ਮੈਨੂੰ ਤਾਂ ਲੱਗਦਾ ਉਹ ਕਰਦੀ ਵੀ ਪਖੰਡ ਹੀ ਉਹ, ਮਰਨਾ ਕਿਤੇ ਏਡਾ ਸੌਖਾ ਨਹੀਂ ਰੱਖਿਆ।
ਗੱਲ ਭੂਆ ਜੀ ਹੈਗੀ ਹੈਗੀ ਆ।
ਪਖੰਡ ਹੀ ਆ ਕਿ ਹੋਰ ਕੀ ਹੁੰਦੇ ਆ।
ਆਹੋ ਆਹ ਪਖੰਡ ਕਰਦੀ ਸਾਰੇ, ਮਰਨਾ ਏਡਾ ਸੌਖਾ ਆ ਕਿਤੇ।
ਹਾਂ, ਮਰਨਾ ਕਿਤੇ ਐਵੇਂ ਪਿਆ
ਹੂੰ ਹੂੰ
ਉਹ ਚਲਿੱਤਰ ਉਹਨੇ ਕੀਤੇ ਆ ਦੋ ਕੁ ਵੀ ਕਿਸੇ ਤਰ੍ਹਾਂ ਮਤਲਬ ਉਧਰ ਨਾ ਜਾਵੇ ਮੁੰਡਾ, ਹੋਰ ਕੀ ਆ।
ਵਾ। ਹਾਂ
ਆਹ ਇਹੋ ਗੱਲ ਵਾ
ਨਹੀਂ ਹੁਣ ਨਿਆਣੇ ਦਾ ਕੀ ਕਸੂਰ ਆ?
ਹਾਂ।
ਇਹਦਾ ਕੋਈ ਕਸੂਰ ਨਹੀਂ ਪੁੱਤ।
ਇਹਨੂੰ ਡੱਕਦੇ ਵੀ ਤੂੰ ਉਹਨਾਂ ਘਰ ਨਹੀਂ ਜਾਣਾ।
ਹਾਂ, ਤੂੰ ਨਹੀਂ ਜਾਣਾ, ਤੂੰ ਨਹੀਂ ਜਾਣਾ ਮਿਲਣ ਨੂੰ, ਹਾਂ ਮਿਲਣ
ਆਹ ਵਿਚਾਰੇ ਦੋਵੇਂ ਤਰਸਦੇ ਰਹਿੰਦੇ ਇੱਕ ਦੂਜੇ ਨੂੰ।
ਉਹ ਮੈਂ ਕਿਹਾ
ਵਾਸਤੇ।
ਆਹ
ਤੁਸੀਂ ਨਹੀਂ ਜਾਣਾ ਤਾਂ ਨਾ ਜਾਓ, ਮੈਨੂੰ ਤਾਂ ਆਉਣ ਜਾਣ ਦਿਓ ਉੱਧਰ।
ਫੇਰ ਮੈਨੂੰ ਕਿਹਾ ਵੀ ਤੇਰੀ ਮੰਮੀ ਫੇਰ ਕਰੂ ਗੁੱਸਾ, ਮੈਂ ਪੰਥ ਨੂੰ ਭੇਜ ਦਿਆ ਕਰੂੰਗਾ ਵਿਹੜੇ 'ਚ, ਤੁਸੀਂ ਖੇਡ ਲਿਆ ਕਰੋ ਉੱਥੇ।
ਹਾਂ, ਤੂੰ ਨਾ ਆਇਆ ਕਰੇ ਪੁੱਤ, ਤੂੰ ਨਾ ਆਇਆ ਕਰੇ ਇੱਧਰ।
ਹਾਂ।
ਉਹ ਅੱਜ ਘਰ ਨਹੀਂ ਤੇ ਅੱਜ ਮੈਂ ਆਵਾਜ਼ ਮਾਰ ਲਈ ਵੀ ਆ ਜਾ, ਕੋਈ ਗੱਲ ਨਹੀਂ, ਅੱਜ ਕੋਈ ਚੱਕਰ ਨਹੀਂ ਆ।
ਮੈਂ ਕਿੱਦਾਂ ਦਾ ਟਾਈਮ ਆ ਗਿਆ ਗੁਰਜਿੰਦਰ, ਕਿੱਦਾਂ ਦਾ ਟਾਈਮ ਮਨਜਿੰਦਰ ਆ ਗਿਆ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਭੂਆ ਜੀ, ਆ ਕਿੱਡਾ ਪਿਆਰਾ ਬੱਚਾ ਵਾ ਹੈ, ਤੇ ਉੱਥੇ ਸਾਰੇ ਇਕੱਠੇ ਰਹਿੰਦੇ ਤੇ ਸਾਨੂੰ ਵੀ ਠੰਡ ਸੀ ਹੈਂ।
ਵੀ ਤੂੰ ਵੀ ਜੀਵਨ ਨੂੰ ਕੁਛ ਸਮਝਾਇਆ ਕਰ, ਤੇਰੀ ਕੋਈ ਨਹੀਂ ਮੰਨਦੀ ਉਹ।
ਭੂਆ ਜੀ ਇਸ ਤਰ੍ਹਾਂ ਮਰਜ਼ੀ ਆ ਨਾ, ਹੈ ਤੇ ਹੈ ਤੇ ਮੇਰੇ ਘਰ ਦੀ ਆ, ਪਰ ਮੈਨੂੰ ਪਤਾ ਮੈਂ ਕਿੱਦਾਂ ਟਾਈਮ ਕੱਢਣ ਡਿਆ।
ਨਹੀਂ ਫੇਰ ਵੀ ਜਿੱਦਾਂ ਮਰਜ਼ੀ। ਨਹੀਂ ਨਹੀਂ, ਬੰਦੇ ਕੀ ਕੁਛ ਨਹੀਂ ਕਰ ਲੈਂਦੇ, ਤੂੰ ਉਹਦੇ ਥੋੜੇ ਜਰਾ ਕੁ ਚੰਗੀ ਤਰ੍ਹਾਂ ਉਹਦੇ ਵੱਟ ਕੱਢ ਚੰਗੀ ਤਰ੍ਹਾਂ ਵੀ ਏਦਾਂ ਕਰੀਦਾ ਵਾ, ਤੇਰੇ ਵਾਸਤੇ ਦੋਵੇਂ ਇੱਕੋ ਜਿਹੇ ਆ।
ਉਹ ਇੱਕੋ ਜਿਹੇ ਤੇ ਹੈਗੇ ਭੂਆ ਜੀ, ਗੱਲ ਫੇਰ ਉੱਥੇ ਹੀ ਆ ਜਾਂਦੀ ਆ ਵੀ ਮਾੜਾ ਪਤਲਾ ਘਰ ਵਸਣ ਡਿਆ। ਮੈਨੂੰ ਇਹ ਆ ਵੀ ਨਾ ਲੋਕੀ ਤੈਨੂੰ ਪਤਾ ਵੀ ਹਰ ਗੱਲ ਲੋਕੀ ਕੰਨ ਚੁੱਕ ਕੇ ਉਸੇ ਵੇਲੇ ਵੇਂਹਦੇ ਵੀ ਕੀ ਗੱਲ ਹੋਣ ਡਈ ਆ।
ਨਹੀਂ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਇਹਨੂੰ ਕੀ ਦਿਸਦਾ ਵਾ, ਇਹਨੂੰ ਕੀ ਦਿਸਦਾ ਵਾ, ਇਹਨੂੰ ਕਿਉਂ ਨੀ ਗਾ ਪਤਾ ਲੱਗਦਾ ਵੀ ਇੱਕੋ ਜਿਹੇ ਦਿਨ ਨਹੀਂ ਰਹਿੰਦੇ ਹਰ ਇੱਕ ਤੇ।
ਉਹੋ ਤੇ ਗੱਲ ਵਾ ਨਾ।
ਮਾਲਕ ਨੇ ਪਤਾ ਨਹੀਂ ਇਹਨੂੰ ਕਿੱਥੋਂ ਤੱਕ ਪਹੁੰਚਾ ਦੇਣਾ ਆ। ਮੁੜ ਕੇ ਇਹੋ ਜਿਹੀ ਇਹੋ ਜਿਹੀਆਂ ਮੁੜ ਕੇ ਨਾ ਅੱਖਾਂ 'ਚ ਘਸੁੰਨ ਦੇ ਦੇ ਰੋਂਦੀਆਂ ਹੁੰਦੀਆਂ।
ਨਾਲੇ ਭੂਆ ਬਿਲਕੁਲ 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 ਬਿਲਕੁਲ।
ਹੁਣ ਅੱਜ ਇਹ ਤੋਂ ਇੰਨੀ ਮਤਲਬ ਬੁਰੀ ਬਣੀ ਆ ਵੀ ਮੈਂ ਮੇਰਾ ਤੇਰੇ ਨਾਲ ਬਿਲਕੁਲ ਨੀ ਗਾ, ਮੇਰੇ ਉਹੀ ਆ ਸਾਰਾ ਕੁਛ, ਉਹੀ ਸਾਰਾ ਕੁਛ, ਤੇ ਕਿਸੇ ਦਿਨ ਪ੍ਰਭ ਨੇ ਕਿ ਇਹੋ ਜਿਹੀ ਲੱਤ ਮਾਰਨੀ ਆ ਵੀ ਇਹਨੂੰ ਯਾਦ ਆਉਣਾ ਤੇ ਪਤਾ ਹੀ ਉਦਣ ਇਹਨੂੰ ਲੱਗਣਾ।
ਭੂਆ ਜੀ ਤੁਸੀਂ ਤਾਂ ਖੁਦ ਸਿਆਣੇ ਜੇ।
ਮੈਨੂੰ ਵੀ ਉਹਦੇ ਸੁਭਾਅ ਦਾ ਬੜਾ ਚੰਗੀ ਤਰ੍ਹਾਂ ਪਤਾ ਵਾ, ਮੈਂ ਜਾਣਦੀ ਆ।
ਆਹ ਮੈਂ ਤੇ ਜਿੱਦਣ ਜਦੋਂ ਇੱਥੋਂ ਅੱਡ ਕਰਾ ਕੇ ਗਈ ਆ ਨਾ, ਮੈਂ ਕਿਹਾ ਮੇਰੀ ਸੁਣ ਲੈ ਗੱਲ, ਉਹ ਲੋਕੀ ਤੇ ਭੈਣ ਭਰਾਵਾਂ ਨੂੰ ਇਕੱਠੇ ਕਰਾਉਂਦੇ ਤੇ ਤੂੰ ਉਹਨਾਂ ਦਾ ਬੇੜਾ ਗਰਕ ਕਰ ਆਈ ਆ।
ਇਹ ਥੋੜ੍ਹੀਆਂ ਗੱਲਾਂ 'ਚ ਆ ਜਾਂਦੀ ਉਹਦੀਆਂ 'ਚ। ਹੂੰ ਇਕੱਠੇ ਕਰਦੇ ਆ। ਹਾਂ, ਨਹੀਂ ਏਦਾਂ ਕੌਣ ਕਰਦਾ ਜਿੱਦਾਂ ਇਹ ਡਈ ਕਰਨ ਸ਼ਦੈਣ।
ਉਹ ਤੇ ਮੈਂ ਨਾ ਆਉਂਦੀ ਤੇ ਪਤਾ ਲੱਗਣਾ ਹੀ ਨਹੀਂ ਮੈਨੂੰ, ਕਈ ਕੁਛ ਕਰ ਗਈ ਸਾਰਾ ਕੁਛ ਹੀ।
ਉਹੋ ਤੇ ਗੱਲ ਵਾ ਨਾ। ਨਾਲੇ ਭੂਆ ਅੱਜ ਕੱਲ੍ਹ ਸਮਾਂ ਇਹ ਜੇ ਵੀ ਜਿਹਦੇ ਕੋਲ ਚਾਰ ਦੰਬੜੀ ਆ ਵਾ, ਲੋਕੀ ਭੱਜ ਕੇ ਉਹਦੇ ਵੱਲ ਹੋ ਜਾਂਦੇ ਆ, ਤੇ ਜਿਹੜਾ ਥੋੜਾ ਜਿਹਾ ਨਰਮ ਰਹਿ ਜਾਂਦਾ ਤੇ ਲੋਕੀ ਉਹਦੀਆਂ ਗੱਲਾਂ ਕਰਨ ਲੱਗ ਪੈਂਦੇ ਆ।
ਉਹਦੇ ਉਹਦਾ ਉਹਦਾ ਹੀ ਅੱਜ ਕੱਲ੍ਹ ਉਹਨੂੰ ਕੂ ਕੇ ਨਹੀਂ ਖੁਸ਼ ਉਹਦੇ ਨਾਲ, ਉਹਨਾਂ ਦਾ ਰਾਜੀ ਨਹੀਂ ਲਾਗੇ ਖਲੋ ਕੇ ਨਹੀਂ ਰਾਜੀ ਕੋਈ।
ਉਹੋ ਤੇ ਗੱਲ ਵਾ। ਬਿਲਕੁਲ।
ਹਾਏ ਹਾਏ, ਕੀ ਬਣਾਵਾਂ ਹੁਣ ਮੈਂ? ਮੈਨੂੰ ਤਾਂ ਸਮਝ ਨਹੀਂ ਆਉਣ ਡਈ। ਮੈਂ ਆਪਣੇ ਘਰ ਮਾੜੀ ਸੀਗੀ, ਮੈਂ ਉੱਥੇ ਰਹਿ ਲੈਂਦੀ। ਜੇ ਇਹੋ ਕੰਮ ਕਰਨਾ ਸੀ ਤੇ ਮੈਂ ਉੱਥੇ ਪਕਾ ਕੇ ਖਾ ਲੈਂਦੀ। ਐਰਕੀ ਨਾ ਭਰਜਾਈ ਨੇ ਕੋਈ ਬਦਲਾ ਲਿਆ ਵਾ ਮੇਰੇ ਕੋਲ। ਹੁਣ ਕਰਾਂ ਤੇ ਕਰਾਂ ਕੀ, ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ। ਸੈਰਸ ਵੀ ਲੱਗਦਾ ਉਧਰ ਚਲ ਗਿਆ ਵਾ, ਉਹਨੇ ਤਾਂ ਉੱਥੋਂ ਖਾ ਆਉਣੀ ਆ ਤੇ ਮਨਜਿੰਦਰ ਨੇ ਉਹਨਾਂ ਦੇ ਘਰ ਖਾ ਲੈਣੀ ਆ। ਮੈਂ ਹੁਣ ਕੀ ਬਣਾਵਾਂ? ਨਾ ਮੈਂ ਉਧਰ ਜਾਣ ਜੋਗੀ, ਮੈਂ ਤਾਂ ਬੜੇ ਟੌਰ ਨਾਲ ਇੱਧਰ ਆਈ ਸੀਗੀ। ਜੇ ਭੂਆ ਬੈਠੀ ਉੱਥੇ ਨੱਕ ਚੜੀ ਜੀ, ਉਹਨੇ ਕਹਿਣਾ ਹੁਣ ਕਿੱਧਰ ਆਈ ਆ, ਹੈਂ? ਜ਼ੁਬਾਨ ਤਾਂ ਉਹਦੀ ਏਡੀ ਲੰਮੀ ਆ, ਬੋਲਣ ਲੱਗੀ ਤੇ ਵਹਿੰਦੀ ਕੁਛ ਨਹੀਂ ਆ ਵੀ ਮੈਂ ਕਿੱਦਾਂ ਬੋਲਣ ਡਈ ਆ, ਬੇਇੱਜ਼ਤੀ ਕਰ ਕਰ ਰੱਖ ਦਿੰਦੀ ਅਗਲੇ ਬੰਦੇ ਦੀ। ਹੁਣ ਕਰਾਂ ਤੇ ਕਰਾਂ ਕੀ? ਚੱਲ ਮਨਾ ਚੁੱਪ ਕਰਕੇ ਅੰਦਰੇ ਜਾਨੀ ਆ, ਰਸੋਈ 'ਚ ਤੇ ਖਲੋਣ ਜੀ ਨਹੀਂ ਕਰਨ ਡਿਆ, ਗੋਡੇ ਗੋਡੇ ਪਸੀਨਾ ਆਉਣ ਡਿਆ ਅੰਤਰਾ।
ਆਇਆ ਹੀ ਨਹੀਂ ਯਾਰ ਅਜੇ ਤੱਕ, ਟਾਈਮ ਤੇ ਦਿੱਤਾ ਛੇ ਵਜੇ ਤੱਕ ਆ ਜਾਣਾ, ਬੜਾ ਲੇਟ ਹੋ ਗਿਆ। ਹਾਂਜੀ ਭੂਆ ਜੀ, ਆ ਜਾਓ।
ਕੀ ਕਰਨ ਡਿਆ ਪੁੱਤ ਇੱਥੇ ਖਲੋਤਾ?
ਕੁਛ ਨਹੀਂ ਆਉਣਾ ਸੀਗਾ ਕਿਸੇ ਨੇ ਤੇ ਮੈਂ ਉਡੀਕਣ ਡਿਆ ਸੀਗਾ।
ਅੱਛਾ ਅੱਛਾ ਅੱਛਾ, ਠੀਕ। ਤੇ ਮੈਂ ਤੇਰੇ ਨਾਲ ਇੱਕ ਗੱਲ ਕਰਨ ਆਈ ਹਾਂ।
ਹਾਂਜੀ
ਮੈਂ ਕਿਹਾ ਵੀ ਉਹ ਸ਼ਦੈਣ ਜੀ ਉੱਧਰ ਚਲ ਗਈ ਆ, ਨਾ ਹੁਣ ਉੱਧਰ ਪ੍ਰਭ ਵਾ ਤੇ ਨਾ ਗੁਰਜਿੰਦਰ ਆ, ਹੁਣ ਨਹੀਂ ਆਉਣਾ ਉਹਨਾਂ ਨੇ ਇੱਧਰ ਲੱਗਦੇ ਵਾਪਸ ਰਾਤ ਨੂੰ।
ਭੈਣ।
ਦੱਸਣ ਡਿਆ ਸੀ ਸਾਇਰਸ, ਸਾਇਰਸ ਇੱਧਰ ਵਾ, ਹੁਣ ਸਾਇਰਸ ਨੇ ਰੋਟੀ ਪਾਣੀ ਖਾ ਲੈਣਾ ਵਾ।
ਹਾਂਜੀ ਹਾਂਜੀ,
ਮੈਂ ਕਹਿੰਦਾ ਮਾਰ ਲਾ ਉਹਨੂੰ ਆਵਾਜ਼, ਉਹ ਵੀ ਬੁਰਕੀਆਂ ਦੀ ਰੋਟੀ ਇੱਥੇ ਖਾ ਜੇ।
ਕੋਈ ਨਾ ਮੈਂ ਲਿਆਉਣਾ,
ਨਾ ਉਹਨੇ ਕੁਛ ਬਣਾਉਣਾ, ਵਹਿੰਦੀ ਹੋਣੀ ਮੂੰਹ ਚੁੱਕ ਚੁੱਕ ਕੇ ਮੇਰੇ ਕੋਈ ਆਵਾਜ਼ ਮਾਰੇ।
ਕੋਈ ਨਾ ਮੈਂ ਲਿਆਉਣਾ, ਮੈਨੂੰ ਪਤਾ ਆਪਣੀ ਭੈਣ ਦਾ।
ਚੱਲ ਕੋਈ ਗੱਲ ਨੀ, ਸ਼ਰਮਿੰਦੀ ਹੋਈ ਆ, ਆਉਣਾ ਹੁਣ ਉਹਨੇ ਆਪੇ ਨੀ ਨਾ ਆਉਣਾ। ਤੇ ਤੂੰ ਮੇਰਾ ਪੁੱਤ, ਹਾਂ ਭੈਣ ਤੇ ਸਾਡੀ ਆ, ਹਾਂ ਮੇਰੀ ਭਤੀ ਭਰਾ, ਮੇਰਾ ਵੀ ਖੂਨ ਆਪਣਾ ਵਾ, ਮੈਨੂੰ ਵੀ ਜੀਨ ਕੁਛ ਹੋਣ ਡਿਆ ਜੋਨ ਦੀ ਗਈ ਆ, ਪਤਾ ਨੀ ਕੁਛ ਖਾਧਾ ਈ ਕਿ ਨਹੀਂ ਪੀਤਾ, ਆਪੇ ਤੇ ਬਣਾਉਣ ਰਹੀ।
ਭੂਆ ਜਿੱਦਾਂ ਮਰਜ਼ੀ ਆ, ਭੈਣ ਤੇ ਸਾਡੀ ਆ ਨਾ, ਪਤਾ ਵਾ ਨੂੰ ਉਹਦੇ ਸੁਭਾਅ ਦਾ।
ਉਹਨੂੰ ਤੇ ਮਿਲਦਾ ਸੀ ਬੈਠਿਆਂ ਬਿਠਾਇਆ।
ਕੋਈ ਨਾ,
ਹੁਣ ਅੱਜ ਪ੍ਰਭ ਇੱਥੇ ਆ, ਨਹੀਂ ਤੇ ਉਹ ਬੈਠੀ ਹੋਣੀ ਓਦਾਂ ਹੀ, ਮੈਨੂੰ ਪਤਾ ਚਾਹ ਵੀ ਨੀ ਘੁੱਟ ਪੀਤੀ ਹੋਣੀ, ਰੋਟੀ ਤੇ ਬੜੀ ਦੂਰ ਦੀ ਗੱਲ ਆ।
ਨਹੀਂ ਕੋਈ ਗੱਲ ਨਹੀਂ ਆ, ਤੁਸੀਂ ਤੁਸੀਂ ਚਲੋ, ਮੈਂ ਮਿਲ ਕੇ ਨਾ ਤੇ ਮੈਂ ਲੈ ਆਉਣਾ ਜਾ ਕੇ।
ਤੇ ਜਾ ਮੇਰਾ ਪੁੱਤ ਜਾ, ਉਹਨੂੰ ਮਾਰ ਲਿਆ ਆਵਾਜ਼। ਹਾਂ ਚੱਲ ਠੀਕ ਆ, ਆ ਲੈ ਕੇ ਆ ਨਾਲ ਤੂੰ ਉਹਨੂੰ।
ਠੀਕ ਆ।
ਹਾਏ ਹਾਏ, ਹੁਣ ਤੇ ਰਾਤ ਪੈਣ ਨੂੰ ਆਈ ਆ, ਅਜੇ ਤੱਕ ਨਹੀਂ ਆਏ ਭਰਾ ਭਰਜਾਈ। ਮੈਨੂੰ ਤਾਂ ਲੱਗਦਾ ਵਾ ਅੱਜ ਰਾਤ ਇਹਨਾਂ ਨੇ ਉੱਥੇ ਹੀ ਰਹਿਣਾ ਵਾ। ਮੇਰੀ ਤੇ ਬੇਇੱਜ਼ਤੀ ਹੋ ਗਈ ਆ ਨਾ, ਮਨਜਿੰਦਰ ਨੇ ਮੈਨੂੰ ਜੀਣ ਨਹੀਂ ਦੇਣਾ, ਸੌ ਸੌ ਗੱਲ ਕਰਨੀ ਆ ਘਰ। ਤੇ ਇੱਕੋ ਤਾੜੀ ਐਨਕ ਆਈ ਆ ਭੂਆ, ਇਹਨੇ ਵੀ ਨਹੀਂ ਮੈਨੂੰ ਜੀਣ ਦੇਣਾ। ਇਹਨੇ ਵੀ ਕਹਿਣਾ ਬੜੀ ਟੱਪ ਕੇ ਗਈ ਸੀ ਨਾ ਭਰਜਾਈ ਵੱਲ। ਹੁਣ ਜੇ ਰੋਟੀ ਖਾਵਾਂ ਉਧਰ ਜਾ ਕੇ ਤਾਂ ਵੀ ਮੇਰੀ ਬੇਇੱਜ਼ਤੀ, ਜੇ ਹੁਣ ਇੱਥੇ ਬਣਾਵਾਂ ਤੇ ਮੇਰਾ ਘਰ ਵਾਲਾ ਹਾਲ। ਹਾਏ ਰੱਬਾ, ਮੈਂ ਕਰਾਂ ਤੇ ਕਰਾਂਗੀ। ਆ ਸਨੀ ਆਇਆ ਲੱਗਦਾ।
ਭੈਣ, ਭੈਣ
ਆ ਜਾ ਆ ਜਾ, ਇੱਥੇ ਹੀ ਆ ਮੈਂ।
ਕਿੱਥੇ ਹੋ?
ਆ ਵੀ ਅੰਦਰ ਬੈਠੀ, ਆ ਜਾ ਆ ਜਾ।
ਭੈਣ ਲੈ ਦੱਸ, ਤੂੰ ਕੱਲੀ ਇੱਥੇ ਬੈਠੀ ਆ, ਤੇਰੇ ਕੋਲ ਉਧਰ ਨਹੀਂ ਆਇਆ ਹੁੰਦਾ?
ਮੈਂ ਤਾਂ ਡੀਕਣ ਡਈ ਉਹਨਾਂ ਨੂੰ।
ਉਹ ਜਾਣਦਿਆ ਕਰ, ਜਿਹੜਾ ਭਰਾ ਮਾੜਾ ਵਾ ਤਾਂ ਕੀ ਹੋ ਗਿਆ ਵਾ ਦੱਸ ਮੈਨੂੰ, ਹੈਂ? ਤੂੰ ਮੇਰੇ ਘਰ ਰੋਟੀ ਨਹੀਂ ਖਾ ਸਕਦੀ?
ਉਹ ਨਹੀਂ, ਇਹੋ ਜਿਹੀ ਗੱਲ ਨੀ ਗੀ, ਅੱਗੇ ਵੀ ਇੱਥੇ ਆਈਦਾ ਸੀ, ਦਲਜੀਤ ਦੇ ਹੱਥਾਂ ਦੀ ਖਾਈਦੀਆਂ ਸੀਗੀਆਂ।
ਐਡਾ ਵੀ ਨਹੀਂ ਮੈਂ ਮਾੜੀਆਂ ਚੀਜ਼ਾਂ ਬਣਾਉਂਦਾ। ਹਾਂ ਤਾਂ ਫੇਰ ਹੁਣ ਕੀ ਹੋ ਗਿਆ?
ਉਹ ਤੇ ਮੈਂ ਉਹਨਾਂ ਨੂੰ ਡੀਕਣ ਡਈ, ਮੈਂ ਕਿਹਾ ਚਲ ਹੁਣ ਆਉਂਦੇ ਹੁਣ ਆਉਂਦੇ ਆ, ਅਜੇ ਤੱਕ ਆਏ ਨੀ ਗੇ।
ਮੇਰੀ ਗੱਲ ਸੁਣ, ਸਵੇਰ ਦੀ ਤੂੰ ਇੱਥੇ ਆਣ ਕੇ ਬੈਠੀ ਆ, ਠੀਕ ਆ, ਸਵੇਰ ਤੋਂ ਸ਼ਾਮਾਂ ਪੈ ਗਈਆਂ। ਇਹ ਤਾਂ ਉਹਨਾਂ ਨੂੰ ਚਾਹੀਦਾ ਨਾ ਤੈਨੂੰ ਦੱਸ ਦੇਣਾ ਵੀ ਆਪਾਂ ਆਉਣਾ ਕਿ ਨਹੀਂ ਆਉਣਾ।
ਉਹ ਚੱਲ ਕੋਈ ਗੱਲ ਨੀ, ਲੱਗੀ ਫੁਲਕੇ ਦੋ ਲਾਉਣ ਤੇ ਮੈਂ ਖਾ ਲੈਣੀ, ਨਾਲੇ ਸੈਰਸ ਕਹਿਣ ਡਿਆ ਸੀਗਾ।
ਮੇਰੀ ਗੱਲ ਸੁਣ ਭੈਣ, ਤੂੰ ਆਈ ਸਾਡੇ ਕੋਲ, ਠੀਕ ਆ, ਭਾਵੇਂ ਵੱਡੇ ਤੇ ਬੈਠੀ ਭਾਵੇਂ ਮੇਰੇ ਘਰ ਆਇਆ, ਠੀਕ ਹੈ, ਤੁਹਾਡੀ ਭੈਣ ਵਾ ਤੇ ਇੱਥੇ ਆਣ ਕੇ ਆਪ ਲਾ ਕੇ ਖਾਣੀ ਆ, ਤੇ ਫਿਰ ਤੂੰ ਕੀ ਫਾਇਦਾ ਤੇਰੇ ਇੱਥੇ ਆਉਣ ਦਾ?
ਉਹ ਨਹੀਂ ਨਹੀਂ, ਲਾ ਲੈਣੀ ਆਪੇ ਮੈਂ, ਕੋਈ ਗੱਲ ਨਹੀਂ, ਜਾ ਤੂੰ।
ਭੈਣ, ਤੇਰਾ ਫਿਰ ਜੀ ਨਹੀਂ ਕਰਦਾ ਮੇਰੇ ਘਰੋਂ ਖਾਣ ਦਾ? ਕੀ ਗੱਲ, ਤੈਨੂੰ ਚੰਗੀ ਨਹੀਂ ਲੱਗਦੀ ਮੇਰੇ ਘਰ ਦੀ ਰੋਟੀ?
ਚੱਲ ਭਾਜੀ ਤੇਰਾ ਉਧਰ ਹੀ ਆ ਨਾ, ਉਹਨੇ ਤਾਂ ਉੱਥੋਂ ਹੀ ਖਾਣੀ ਆ।
ਭਾਈ ਤੇ ਉੱਥੇ ਆ, ਤੇ ਮੇਰੀ ਭੈਣ ਵੀ ਆ ਜੇ ਤੇ ਵਧੀਆ ਹੋ ਜੇ, ਮੈਨੂੰ ਵੀ ਚੰਗਾ ਲੱਗੂਗਾ। ਆ ਜਾ ਭੈਣ ਆ ਜਾ, ਤੈਨੂੰ ਮੈਂ ਪੱਖਾ ਲਾ ਦਿੰਦਾ ਉੱਥੇ। ਤੇ ਜੇ ਗਰਮੀ ਲੱਗੂ ਬਹੁਤੀ ਗੱਲ, ਸੌ ਇੱਥੇ ਜਾਵੀਂ ਆਣ ਕੇ ਏਸੀ 'ਚ।
ਚੱਲ ਕੋਈ ਨਹੀਂ, ਤੂੰ ਚੱਲ ਤੇ ਮੈਂ ਆਉਣੀ ਆ।
ਨਹੀਂ, ਮੈਂ ਨਾਲ ਲੈ ਕੇ ਜਾਣਾ।
ਉਹ ਮੈਂ ਕਿਹਾ ਨਾ ਮੈਂ ਆ ਜਾਨੀ ਆ ਹੁਣੇ ਹੀ।
ਤੇ ਜੇ ਭੈਣ ਨਾ ਆਈ ਤੇ ਫੇਰ ਕੀ ਸਮਝਾ?
ਉਹ ਨਹੀਂ ਨਹੀਂ, ਭੁੱਖ ਤੇ ਮੈਨੂੰ ਵੀ ਲੱਗੀ ਆ, ਆਉਣੀ ਆ ਮੈਂ, ਜਾ ਤੂੰ।
ਮੈਨੂੰ ਨਾ ਪਤਾ ਆਪਣੀ ਭੈਣ ਦਾ ਸਾਰਾ ਹੀ ਚੰਗਾ। ਨਿੱਕੇ ਜਿਹੇ ਨੇ ਤੂੰ ਮੈਨੂੰ ਪਾਲਿਆ, ਸਮਝੀ? ਹੁਣ ਪਤਾ ਨਹੀਂ ਤੇਰੇ ਮਨ 'ਚ ਕੀ ਆ ਗਿਆ, ਤੂੰ ਮੇਰੇ ਤੋਂ ਪਿੱਛੇ ਹੋਈ ਜਾਨੀ ਆ। ਚਲੋ ਕੋਈ ਗੱਲ ਨਹੀਂ ਆ।
ਉਹ ਨਹੀਂ ਨਹੀਂ, ਮੈਂ ਨਹੀਂ ਪਿੱਛੇ, ਤੂੰ ਚੱਲ ਮੈਂ ਆ ਗਈ ਆ।
ਭੈਣ ਵੇਖ ਲੈ, ਸੋਚ ਲਈ।
ਉਹ ਆਉਣੀ ਆ ਭਰਾ, ਆਉਣੀ ਆ ਮੈਂ, ਨਾ ਆਉਂਗੀ ਤੇ ਫੇਰ ਆ ਜੀ ਤੂੰ।
ਚੱਲ ਤੇਰੀ ਮਰਜ਼ੀ ਆ, ਕੋਈ ਗੱਲ ਨਹੀਂ।
ਚੱਲ ਸੁਲਾ ਤੇ ਮਾਰੀ ਉਹਨੇ ਆਣ ਕੇ ਰੋਟੀ ਦੀ। ਏਦਾਂ ਕਰਦੀ ਆ, ਜਾ ਕੇ ਰੋਟੀ ਪਾਣੀ ਖਾ ਆਉਣੀ ਆ, ਆਣ ਕੇ ਫਿਰ ਏਸੀ ਚ ਆਰਾਮ ਨਾਲ ਸੌਂ ਜਾਊਂਗੀ। ਪਰ ਨਾ ਭਰਜਾਈ ਨੇ ਮੇਰੇ ਨਾਲ ਚੰਗਾ ਨਹੀਂ ਕੀਤਾ, ਮੈਨੂੰ ਦੱਸ ਹੀ ਦਿੰਦੀ ਵੀ ਅੱਜ ਮੈਂ ਜਾਣਾ ਵਾ ਕਿਤੇ ਤੇ ਮੈਂ ਨਾ ਆਉਂਦੀ। ਹੁਣ ਮੇਰੀ ਬੇਇੱਜ਼ਤੀ ਕਰਾ ਕੇ ਰੱਖਤੀ ਆ। ਉਹਦੀ ਗਾੜੀ ਬੈਠੀ ਨਾ ਐਨਕਾਂ ਲਾ ਕੇ ਭੂਆ, ਉਹਨੇ ਜਾਂਦੀ ਤੇ ਮੇਰੇ ਗਲ ਪੈ ਜਾਣਾ ਵਾ, ਜਾਂਦੀ ਨੇ ਮੇਰੀ ਬੇਇੱਜ਼ਤੀ ਕਰਨੀ ਆ। ਚੱਲ ਹੁਣ ਢਿੱਡ ਤੇ ਭਰਨਾ ਹੀ ਪੈਣਾ ਵਾ ਨਾ, ਹੁਣ ਤੇਰੇ ਚੂਹੇ ਦੌੜਨ ਡੇ ਢਿੱਡ ਵਿੱਚ, ਗੋਡੇ ਗੋਡੇ ਭੁੱਖ ਲੱਗੀ ਆ। ਚੱਲ ਜੀਵਨ, ਰੋਟੀ ਤੇ ਖਾ ਜਾ ਕੇ।